ਆ ਸਾਡੇ ਦਾ ਸਾਲੇ ਜਿੱਦਾਂ ਬਣਾ ਕੇ ਸਵੇਰੇ ਨੌ ਵਜੇ ਖੜੇ ਨੇ, ਨੌ ਵਜੇ ਖੜੇ ਨੇ। ਆਓ ਯਾਰ ਅੰਦਰ ਆਓ ਬਾਈ ਜੀ, ਖੋਲੋ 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 ਬਾਈ ਜੀ, ਖੋਲੋ।
ਨਹੀਂ ਭਾਈ, ਐ ਨਹੀਂ, ਮੇਰੀ ਗੱਲ ਸੁਣੋ, ਕਾਨੂੰਨ ਨਹੀਂ ਹੱਥ ਲੈਣਾ, ਮੇਰੀ ਗੱਲ ਸੁਣੋ।
ਸਾਡੇ ਕੈਂਡੀਡੇਟ ਦੇ ਅੰਦਰ ਆਉਣ ਸਾਡੇ।
ਮੈਂ ਜਾਓ, ਤੁਸੀਂ ਬਾਹਰ ਜਾਓ ਪਹਿਲਾਂ, ਤੁਸੀਂ ਅੰਦਰ ਆਓ, ਫਿਰ ਤੁਸੀਂ ਕੈਂਡੀਡੇਟ ਹੋ
ਬਾਈ ਜੀ, ਅੰਦਰ ਫਾਰਮ ਭਰਨ ਦੇ ਕੋਈ
ਸਾਨੂੰ ਅੰਦਰ ਮੈਸੇਜ ਆਏਗਾ ਜੀ, ਫਿਰ ਅਸੀਂ ਭੇਜਦੇ ਹਾਂ, ਅੰਦਰ ਸੈਟਿੰਗ ਕਰ ਲੈਂਦੇ ਹਾਂ।
ਬਾਈ ਜੀ ਕਮਾਲ ਕਰਦੇ ਆ ਗੱਲ।
ਆਰ ਓ ਆਰ ਓ ਦਾ ਹੀ ਆਰ ਓ ਦਾ ਹੀ ਆਇਆ ਜੀ
ਗਿਆਰਾਂ ਵਜੇ ਦਾ ਟਾਈਮ ਹੈ ਜੀ, ਗਿਆਰਾਂ ਵਜੇ ਦਾ ਟਾਈਮ ਹੈ।
ਨਹੀਂ, ਆਰਓ ਦੇ ਮੈਸੇਜ ਆਇਆ ਜੀ, ਕਹਿੰਦੇ ਤੁਹਾਨੂੰ
ਹਜੇ ਹੁਣੇ, ਉਹਨਾਂ ਦਾ ਕਿਹਾ ਦਸ ਮਿੰਟ ਰੁਕ ਜਾਓ।
ਕਿਹਨਾਂ ਦਾ ਮੈਸੇਜ ਹੈ ਜੀ?
ਅੰਦਰੋਂ ਹੀ ਆਇਆ ਮੈਸੇਜ, ਕਹਿੰਦੇ ਦਸ ਮਿੰਟ ਰੁਕ ਜਾਓ, ਅਸੀਂ ਇਹ ਕੰਮ ਕਰ ਰਹੇ ਹਾਂ ਸੈਟਿੰਗ ਕਰਕੇ।
ਅੰਦਰੋਂ ਜਿਹੜਾ ਨਾ
ਬਾਈ ਜੀ, ਗਿਆਰਾਂ ਵੱਜ ਕੇ ਵੀਹ ਮਿੰਟ ਹੋ ਗਏ।
ਅੰਦਰੋਂ ਹੀ ਮੈਸੇਜ ਆਇਆ ਸਾਨੂੰ ਜੀ, ਤਾਂ ਹੀ ਅਸੀਂ ਕ- ਗੱਲ ਕਰ ਲੈਂਦੇ ਹਾਂ, ਕੋਈ ਗੱਲ ਨਹੀਂ, ਅਸੀਂ ਗੱਲ ਕਰ ਲੈਂਦੇ ਹਾਂ ਜੀ, ਰੁਕ ਜਾਓ ਜੇ।
ਨਹੀਂ, ਅੰਦਰੋਂ ਮੈਸੇਜ ਆ ਹੀ ਨਹੀਂ ਸਕਦਾ ਬਾਈ ਜੀ। ਫਿਰ ਚਲੋ ਮੈਂ ਜਾ ਗੱਲ ਕਰ ਲਈ ਅੰਦਰ। ਬਾਈ ਦੇਖੋ, ਚਲੋ ਤੁਸੀਂ ਹੈਗੇ ਭਰਾ, ਦੇਖੋ ਜੀ, ਤੁਹਾਡੇ ਗੱਲ ਕੋਈ ਰੌਲਾ ਨਹੀਂ।
ਹਾਂਜੀ ਹਾਂਜੀ ਹਾਂਜੀ,
ਚਲੋ ਠੀਕ ਆ, ਤੁਸੀਂ ਵੀ ਸਰਕਾਰ ਦੇ ਬੰਨੇ ਹੋਏ ਆ। ਨਹੀਂ ਗੱਲ
ਤੇ ਹੁਣੇ
ਪੰਜ ਮਿੰਟ ਟਾਈਮ
ਬਾਈ ਜੀ
ਅਸੀਂ ਗੱਲ ਕਰ ਲੈਂਦੇ ਹਾਂ, ਕੋਈ ਗੱਲ ਨਹੀਂ, ਪੰਜ ਮਿੰਟ ਰੁਕ ਜਾਓ, ਅਸੀਂ ਗੱਲ ਕਰਕੇ
ਦਿਓ ਸਾਨੂੰ, ਕਰ ਲੈਂਦੇ ਗੱਲ, ਗੱਲ ਕਰਕੇ ਦੱਸ ਦਿੰਦੇ। ਪੰਜ ਮਿੰਟ ਰੁਕੋ
ਤੁਸੀਂ ਐ ਨਾ ਕਰੋ ਪਲੀਜ਼, ਐ
ਅਸੀਂ ਗੱਲ ਅੰਦਰ ਕਰ- ਸਾਨੂੰ ਕਰਨ ਤਾਂ ਦਿਓ ਗੱਲ, ਪੰਜ ਮਿੰਟ ਦੇ ਵਿੱਚ ਜਾ ਕੇ ਅਸੀਂ ਆ ਜਾਣਾ ਹੈ। ਜੇ ਸਾਨੂੰ ਕਹਿਣਗੇ ਅਸੀਂ ਭੇਜ ਦਾਂਗੇ ਜੀ ਅੰਦਰ।
ਕਰੋ। ਕਮਾਲ ਕਰਦੇ ਹੋ ਤੁਸੀਂ। ਉਹ ਕਹਿਣਗੇ ਵੀ ਨਾ ਭੇਜੋ, ਫਿਰ ਤੁਸੀਂ ਨਹੀਂ ਜਾਣ ਦੋਗੇ?
ਅਸੀਂ ਉਹ ਜੇ ਅੰਦਰ ਸੈਟਿੰਗ ਕਰਦੇ ਹੋਏ ਆਪਣੇ ਉਹ ਆਪਣਾ ਉਹਨਾਂ ਨੇ ਸਾਰੇ ਕਾਗਜ਼ ਪੱਤਰ ਸੈੱਟ ਕਰਨੇ ਹੈ।
ਜਿਹੜੇ ਜਿਹੜੇ ਸਰਕਾਰ ਸਰਕਾਰ ਦੇ ਨਿਯਮਾਂ ਦੇ ਮੁਤਾਬਕ ਚੋ ਮਾਨਯੋਗ ਚੋਣ ਕਮਿਸ਼ਨ ਕਹਿੰਦਾ ਵੀ ਗਿਆਰਾਂ ਵਜੇ ਫਾਰਮ ਸ਼ੁਰੂ ਹੋਣਗੇ।
ਸਾਡੀ ਡਿਊਟੀ ਸਿਰਫ ਤੁਹਾਨੂੰ ਇੱਥੇ ਰੋਕਣਾ ਨਹੀਂ ਹੈ, ਸਾਡਾ ਡਿਊਟੀ ਹੈ ਕੰਮ ਤੁਹਾਡਾ ਕਰਾਉਣਾ ਅੰਦਰ,
ਹਾਂਜੀ, ਠੀਕ ਹੈ ਜੀ।
ਸਰ, ਪੰਜ ਮਿੰਟ ਵੇਟ ਕਰ ਲਓ, ਇੱਕ ਮਿੰਟ ਮੈਸੇਜ ਲੈ ਲੈਂਦੇ, ਤੁਹਾਨੂੰ ਭੇਜ ਦਿੰਦਾ।
ਠੀਕ ਹੈ ਨਾ? ਜੇ ਸਾਨੂੰ ਅੰਦਰ ਅੰਦਰ ਵੀ ਤਾਂ ਖੜਨਾ ਹੀ ਹੈ, ਤੁਸੀਂ ਅੰਦਰ ਵੀ ਤਾਂ ਖੜਨਾ ਹੀ ਹੈ।
ਨਹੀਂ ਨਹੀਂ, ਆਪਾਂ ਤੁਸੀਂ ਤੁਸੀਂ ਕੈਂਡੀਡੇਟਾਂ ਨਾਲ ਜਾਣ ਦੋ ਅੰਦਰ।
ਜੇ ਅਸੀਂ ਪਤਾ ਕਰ ਲਈਏ ਪੰਜ ਮਿੰਟ, ਪੰਜ ਮਿੰਟ ਰੁਕ ਜਾਓ।
ਇਹਨਾਂ ਤਾਂ ਬੂਥਾਂ ਤੇ ਜਾਣਾ, ਐਫੀਡੇਵਿਟ ਉਹਦੇ
ਪੰਜ ਪੰਜ ਮਿੰਟ
ਨਹੀਂ ਨਹੀਂ, ਮੇਰੀ ਗੱਲ ਸੁਣੋ
ਲਾਉਣਗੇ
ਦਾ ਰੁਕ ਜਾਓ, ਪੰਜ ਮਿੰਟ ਦਾ ਰੁਕ ਜਾਓ, ਅਸੀਂ ਜਾ ਕੇ ਪਤਾ ਕਰਾਂਗੇ।
ਤੇ
ਬਾਈ ਜੀ, ਇਹਨਾਂ ਦਾ ਐਫੀਡੇਵਿਟ ਬਣਨੇ ਆ, ਐਫੀਡੇਵਿਟ ਬਣਨੇ।
ਪੰਜ ਮਿੰਟ ਦਾ ਰੁਕ ਜਾਓ, ਅਸੀਂ ਗੱਲ ਕਰ ਲਈਏ ਉਧਰ।
ਨਹੀਂ, ਮੈਂ ਤੁਹਾਡੇ ਨਾਲ ਜਾਣਾ, ਚਲੋ ਤੁਹਾਡੇ ਤੁਹਾਡੇ ਨਾਲ ਮੈਂ ਚੱਲਦਾ ਤੁਹਾਡੇ ਨਾਲ।
ਹਾਂਜੀ ਹਾਂਜੀ, ਤੁਸੀਂ ਤੁਸੀਂ ਪੰਜ ਮਿੰਟ ਰੁਕ ਜਾਓ, ਪੰਜ ਮਿੰਟ ਰੁਕੋ, ਅਸੀਂ ਜਾ ਕੇ ਗੱਲ ਕਰਕੇ ਆਏ।
ਪੰਜ ਮਿੰਟ
ਪੰਜ ਮਿੰਟ ਰੁਕੋ।
ਚਲੋ ਸੱਤ ਮਿੰਟ ਦਿੱਤੇ ਵੀ
ਚੱਲ ਦੇਖ ਲਓ, ਪੰਜ ਮਿੰਟ
ਕੋਈ ਇੱਧਰ ਖੜੋ ਸਾਰੇ।
ਇਸ ਸਾਈਡ ਆ ਜਾਓ ਸਾਰੇ।
ਹੁਣ ਗਵਾਹਾਂ ਨੂੰ ਪਿੱਛੇ ਰੋਕਿਆ ਜਾ ਰਿਹਾ। ਹੁਣ ਇਹ ਹਾਲਾਤ ਇਹ ਹਾਲਾਤ ਇਹ ਹਾਲਾਤ ਬਣ ਗਏ, ਗਵਾਹਾਂ ਨੂੰ ਇੱਕ ਕਿਲੋਮੀਟਰ ਪਿੱਛੇ ਰੋਕ ਰਹੇ ਨੇ।
ਮੈਨੂੰ ਵੀ ਰੋਕਿਆ ਇਹਨਾਂ ਨੇ ਪਿੱਛੇ ਇਹਨਾਂ ਨੇ।
ਹਾਂਜੀ
ਹਾਂ, ਮੈਨੂੰ ਵੀ ਰੋਕਿਆ ਪਿੱਛੇ ਇਹਨਾਂ ਨੇ, ਡੀਐਸਪੀ ਸਾਹਿਬ ਨੇ।
ਗੋਆ ਹੁਣ ਫੋਨ ਆ ਰਿਹਾ ਜੀ, ਦੇਖੋ ਉੱਥੇ ਖੜੇ ਸੀ ਤਾਂ ਅਰਥ ਗੋਆ ਹੈ।
ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮੈਂ ਮੀਡੀਆ ਦੇ ਸਾਹਮਣੇ ਖੜਾ ਜੀ। ਸਾਡੇ ਕੈਂਡੀਡੇਟਾਂ ਦੀਆਂ ਫਾਈਲਾਂ ਖੋਲੀਆਂ ਜੀ, ਅੰਦਰ ਗੁੰਡੇ ਬਿਠਾਏ ਹੋਏ ਨੇ ਰਿਟਰਨਿੰਗ ਅਫਸਰ ਦੇ ਨਾਲ ਜੀ। ਮੈਂ ਤੁਹਾਡਾ ਸਪੀਕਰ ਤੇ ਲਾਉਣ ਲੱਗਿਆ ਜੀ ਫੋਨ, ਮੀਡੀਆ ਸਾਹਮਣੇ ਖੜੀ ਹੈ ਜੀ। ਫੋਨ ਵੀ ਖੋਲੇ। ਮੈਂ ਤੁਹਾਡਾ ਸਪੀਕਰ ਤੇ ਲਾ ਲਿਆ ਜੀ, ਸਪੀਕਰ ਤੇ ਲਾ ਲਿਆ ਜੀ। ਮੀਡੀਆ ਖੜੀ ਹੈ ਜੀ ਤੁਹਾਡੀ ਉਰੇ ਸਾਰੀ।
ਆ ਜਿਹੜੀ ਸਰਕਾਰ ਹੈ, ਜੇ ਉਹ ਧੱਕਾ ਕਰਦੀ, ਆਰਡਰ ਫੜ ਲੈਂਦੇ ਨੇ।
ਪ੍ਰਧਾਨ ਜੀ ਦਾ ਫੋਨ ਆ ਗਿਆ ਜੀ।
ਐਸਐਸਪੀ ਨੂੰ ਮੈਂ ਕਹਿਣਾ ਚਾਹੁੰਦਾ, ਇਸ ਜਿੰਨਾ ਗੰਦ ਐਸਐਸਪੀ ਨੇ ਪਾਇਆ ਹੈ, ਹਰ ਕੇਸ ਵਿੱਚ ਇਹਨੇ ਇਲੀਗਲ ਕੰਮ ਕੀਤਾ ਹੈ ਤੇ ਅਕਾਲੀ ਦਲ ਟੋਲਰੇਟ ਨਹੀਂ ਕਰੂਗਾ ਕਿਸੇ ਹਾਲਤ 'ਚ।
ਪ੍ਰਧਾਨ ਜੀ, ਸਾਡੇ ਬੰਦਿਆਂ ਨੂੰ ਅੰਦਰ ਧੱਕੇ ਮਾਰੇ ਜੀ, ਫਾਈਲਾਂ ਖੋਲੀਆਂ ਕੈਂਡੀਡੇਟਾਂ ਦੀਆਂ। ਐਸਐਚਓ ਸਾਹਿਬ ਮੌਕੇ ਤੇ ਖੜੇ ਨੇ, ਕਹਿੰਦੇ ਪੀਸਫੁਲ ਇਲੈਕਸ਼ਨ ਹੋ ਰਿਹਾ ਅੰਦਰ। ਕੱਲੇ ਅਕਾਲੀ ਦਲ ਨਹੀਂ, ਅੰਦਰੋਂ ਜਦੋਂ ਅਸੀਂ ਕਹਿ ਰਹੇ ਸੀ, ਐਸਐਚਓ ਸਾਹਿਬ ਕਹਿੰਦੇ ਪੀਸਫੁਲ ਹੋ ਰਿਹਾ, ਸਾਡੀ ਤਾਂ ਸੁਣੇ ਨਹੀਂ ਰਹੇ, ਕਹਿੰਦੇ ਤੁਸੀਂ ਝੂਠ ਬੋਲਦੇ ਹੋ। ਅੰਦਰੋਂ ਕਾਂਗਰਸ ਦੇ ਕੈਂਡੀਡੇਟ ਆਏ ਦੋ, ਕਹਿੰਦੇ ਸਾਡੀਆਂ ਫਾਈਲਾਂ ਖੋਲੀਆਂ ਬੀਬੀਆਂ ਨੇ। ਮਤਲਬ ਜਿਹੜਾ ਵੀ ਕੈਂਡੀਡੇਟ ਅੰਦਰ ਜਾਂਦਾ ਜੀ, ਸਾਰਿਆਂ ਦੀਆਂ ਫਾਈਲਾਂ ਖੋਲ ਕੇ ਪਾੜ ਦਿੰਦੇ ਨੇ ਨਾਲ ਦੀ ਨਾਲ ਅੰਦਰ ਹੀ ਜੀ। ਰਿਟਰਨਿੰਗ ਅਫਸਰ ਦੇ ਅਸੀਂ ਬਾਹਰ ਖੜੇ ਹਾਂ ਜੀ, ਅਸੀਂ ਗੇਟ ਤੇ ਇੱਕ ਕਿਲੋਮੀਟਰ ਤੱਕ ਪੁਲਿਸ ਲਾਤੀ ਜੀ, ਕਿਸੇ ਨੂੰ ਗਾਂਹ ਨਹੀਂ ਜਾਣ ਦੇ ਰਹੇ ਜੀ। ਜਿਹੜੇ ਕੈਂਡੀਡੇਟ ਸਿਰੇ ਤੱਕ ਪਹੁੰਚਾਤੇ ਸੀ ਔਖੇ ਸੌਖੇ, ਸਾਰਿਆਂ ਦੇ ਫਾਈਲਾਂ ਪਾੜਤੀਆਂ ਜੀ ਇਹਨਾਂ ਨੇ। ਹਾਂਜੀ, ਆ ਮੀਡੀਆ ਨੂੰ ਸਪੀਕਰ ਆਉਣਾ ਜੀ, ਮੀਡੀਆ ਦੇ ਵਿੱਚ ਜਾ ਰਿਹਾ ਤੁਹਾਡਾ ਸਾਰਾ। ਠੀਕ ਹੈ ਜੀ, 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 ਠੀਕ ਹੈ ਜਨਾਬ, ਠੀਕ ਹੈ ਜੀ, ਠੀਕ ਹੈ ਜੀ। ਫਿਰ ਮੈਂ ਸਾਰਿਆਂ ਦੀ ਫਾਈਲਾਂ ਤਿਆਰ ਕਰਦੇ ਜੀ, ਤੁਸੀਂ ਆਓ ਜੀ, ਫਿਰ ਸਵੇਰੇ ਜਮ੍ਹਾਂ ਕਰਾਵਾਂਗੇ ਜੀ। ਅੱਜ ਅਸੀਂ ਬਾਈਕਾਟ ਕਰ ਦੇਣਾ ਦਾ ਫਿਰ।
ਅੱਜ ਜੇ ਤਾਂ ਅੱਜ ਹੁੰਦੀਆਂ, ਮੈਂ ਐਸਐਸਪੀ ਡੀਸੀ ਨੂੰ ਕਹਿਣਾ ਇਲੈਕਸ਼ਨ ਜੇ ਹੋ ਜਾਂਦੀਆਂ ਤਿਆਰ, ਐਕਸਟਰਾ ਸੈੱਟ ਹੈਗੇ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਕਰ ਰਹੇ ਹਾਂ ਜੀ, ਲੱਗੇ ਹੋਏ ਟੀਮ ਲਾਈ ਹੋਈ ਜੀ, ਪੰਜ ਛੇ ਵਕੀਲਾਂ ਦੀ ਟੀਮ ਲਾਈ ਹੋਈ ਜੀ ਅਸੀਂ।
ਬਸ ਜਿੰਨਾ ਜੇ ਜਿੰਨਾ ਜਿੰਨਾ ਹੋ ਜਾਂਦਾ ਉਹ ਕਰਾਈ ਚੱਲੋ ਫਿਰ ਦੇਖਦਾ ਮੈਂ।
ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰਲਾਲ ਘਨੌਰ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੈਂ ਹੈਰਾਨ ਹੈ, ਮੈਂ ਹੈਰਾਨ ਹਾਂ ਸਰਦਾਰ sukhbirsinghbadal ਜੀ, ਮੈਂ ਤੁਹਾਨੂੰ ਕਿਹਾ ਸੀ, ਮੈਂ ਕਿਹਾ ਸੀ ਗੁਰਲਾਲ ਘਨੌਰ ਤੇਰੀਆਂ ਤੇ ਤੇਰੇ ਪ੍ਰਸ਼ਾਸਨ ਦੀਆਂ ਲੱਤਾਂ ਨੇ ਭਾਰ ਨਹੀਂ ਝੱਲਣਾ। sukhbirsinghbadal ਜੀ ਆਉਣਗੇ ਇੱਥੇ, ਲੱਤਾਂ ਨੇ ਭਾਰ ਨਹੀਂ ਝੱਲਣਾ ਤੁਹਾਡੀਆਂ ਨੇ। ਜਿੰਨੇ ਕੈਂਡੀਡੇਟਾਂ ਦੀਆਂ, ਜਿੰਨੇ ਵੀ ਕੈਂਡੀਡੇਟ ਸਾਡੇ ਸਵੇਰ ਦੇ ਫਾਈਲਾਂ ਲੈ ਕੇ ਗਏ, ਸਾਰਿਆਂ ਦੀਆਂ ਫਾਈਲਾਂ ਅੰਦਰ ਪਾੜਤੀਆਂ। ਕਿੱਧਰ ਗੁਰਪਾਲ?
ਨੋ ਨੋ ਹਾਂ, ਪਾੜੀਆਂ ਵੀ ਨੇ।
ਇਹ ਬਾਈ ਫੋਨ ਖੋਲਿਆ ਕਿੰਨ ਤੇ ਧੱਕੇ ਮਾਰੇ ਤੇ ਪੰਜ ਸੱਤ ਫਾਈਲਾਂ ਇਹਨਾਂ ਦੇ ਹੱਥਾਂ 'ਚੋਂ ਖੋਹ ਕੇ ਲੈ ਗਏ, ਕਿਉਂਕਿ ਅਸੀਂ ਐਫੀਡੇਵਿਟ ਬਣਾ ਰਹੇ, ਜਨਾਨੀਆਂ ਨੂੰ ਧੱਕੇ ਮਾਰੇ। ਆਹ ਅਕਾਲੀ ਦਲ ਦੇ ਕੈਂਡੀਡੇਟ ਸਵੇਰ ਦੇ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਖੜੇ ਨੂੰ?
ਅਸੀਂ ਸਾਢੇ ਸਾਢੇ ਨੌ ਵਜੇ ਆ ਗਏ ਸੀ ਜੀ ਅਸੀਂ।
ਸਾਢੇ ਦਸ ਵਜੇ ਬੰਦੇ ਖੜੇ ਨੇ, ਹੈਂ, ਨੌ ਵਜੇ ਦੇ ਖੜੇ ਨੇ ਬੰਦੇ। ਮਤਲਬ ਐਸਐਚਓ ਸਾਹਿਬ ਕਹਿ ਰਹੇ ਨੇ ਉੱਪਰ ਗੱਲ ਕਰੋ ਜੀ। ਮੈਂ ਜੀ ਕਿਹਦੇ ਨਾਲ ਗੱਲ ਕਰੀ ਦੱਸੋ? ਤੁਸੀਂ ਸਾਡੇ ਕੈਂਡੀਡੇਟ ਨੂੰ ਅੰਦਰ ਕਿਉਂ ਨਹੀਂ ਜਾਣ ਦੇ ਰਹੇ? ਮੇਰੀ ਬੇਨਤੀ ਹੈ, ਗੁਰਲਾਲ ਘਨੌਰ ਨੂੰ ਲੱਤਾਂ 'ਚ ਜਾਨ ਸੀ ਤਾਂ ਬੰਦੇ ਬਰਾਬਰ ਖੜਾਉਂਦਾ, ਫੇਰ ਪਤਾ ਲੱਗਦਾ ਆ। ਧੱਕੇ ਸਾਡੇ ਬੰਦਿਆਂ ਨੂੰ ਨਾ ਮਾਰ, ਸਾਨੂੰ ਮਾਰ ਫਿਰ ਕੋਈ ਗੱਲ ਨਹੀਂ, ਇਹ ਸਾਨੂੰ ਇਹ ਮਾਰੇ ਨੇ। ਤੇਰੇ ਬੰਦਿਆਂ ਦੀ ਪਛਾਣ ਕਰਾਂਗੇ। ਗੁਰਲਾਲ, ਗੱਲ ਸੁਣ ਲਓ, ਗੁਰਲਾਲ ਘਨੌਰ ਹੈਗਾ ਚਾਰ ਪੰਜ ਮਹੀਨੇ ਦਾ ਮਹਿਮਾਨ, ਤੁਸੀਂ ਰਹਿਣਾ ਘਨੌਰ 'ਚ। ਜੇ ਬੰਦਿਆਂ ਵਾਂਗ ਰਹੋਗੇ ਚੰਗੇ ਰਹੋਗੇ, ਨਹੀਂ ਇਹ ਭੁਗਤਣੀਆਂ ਪੈਣੀਆਂ ਨੇ। ਉੱਨੀ ਦੀਆਂ ਇੱਕੀ ਕਹਾਵਤ ਸੁਣੀ ਹੋਊਗੀ, ਇੱਕ ਸੌ ਇੱਕੀ ਮੁੜੂੰਗਾ, ਯਾਦ ਰੱਖਿਓ, ਇੱਕ ਸੌ ਇੱਕੀ ਮੁੜੂੰਗਾ ਉੱਨੀ ਦੀਆਂ, ਇਹ ਯਾਦ ਰੱਖਿਓ। ਲੱਤਾਂ ਨੇ
ਬੋਲੇ ਸੋ ਨਿਹਾਲ।
ਲੱਤਾਂ ਨੇ ਭਾਰ ਨਹੀਂ ਝੱਲਣਾ, ਇਹ ਯਾਦ ਰੱਖਿਓ ਗੱਲ।
ਹੁਣ ਜੇ ਕਾਗਜ਼ ਭਰਨ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਤੁਹਾਡੇ ਬੰਦਿਆਂ ਨੂੰ, ਤੁਹਾਡੇ ਬੰਦੇ ਦੋ ਦੋ ਘੰਟਿਆਂ ਦੇ ਬਾਹਰ ਖੜੇ ਨੇ, ਸੁਦੇ ਬੀਬੀਆਂ, ਹੁਣ ਤੁਸੀਂ ਅੱਗੇ ਕੀ ਇਹ ਜੀ ਰਣਨੀਤੀ ਅਪਣਾਓਗੇ ਜੀ, ਕੀ ਕਰੋਗੇ?
ਰਣਨੀਤੀ ਦਾ ਦੇਖੋ ਦੋ ਗੱਲਾਂ ਨੇ, ਜਾਂ ਤਾਂ ਕੋਰਟ, ਸਾਡੀ ਮਾਨਯੋਗ ਜਿਹੜੀ ਆ ਲੀਗਲ ਟੀਮ, ਕਲੇਰ ਸਾਹਿਬ ਨਾਲ ਵੀ ਗੱਲ ਹੋਈ ਆ, ਲੀਗਲ ਟੀਮ ਐਕਸ਼ਨ 'ਚ ਆ ਚੁੱਕੀ ਆ ਨਾਲ ਦੀ ਨਾਲ। ਦੂਆ ਨੰਬਰ ਗਰਾਊਂਡ ਤੇ ਲੜਾਈ, ਅਸੀਂ ਖੜੇ ਆ ਇੱਥੇ ਕੱਲੇ ਅਕਾਲੀ ਦਲ ਦੇ ਨਹੀਂ ਆ, ਅੰਦਰੋਂ ਇਹਨਾਂ ਦੇ ਤਾਂ ਕੋਈ ਹੈ ਹੀ ਨਹੀਂ, ਕਾਂਗਰਸ ਵਾਲੇ ਤਾਂ ਉਰੇ ਬੱਲੀ ਵਾਰਸ ਨਹੀਂ ਹੈਗਾ, ਪਤਾ ਨਹੀਂ ਕਿੱਧਰ ਗਏ ਇਹਨਾਂ ਦੇ ਬੰਦੇ। ਅੰਦਰੋਂ ਬੀਬੀਆਂ ਆਈਆਂ, ਐਸਐਚਓ ਕਹਿੰਦਾ ਵੀ ਕੋਈ ਫਾਰਮ ਨਹੀਂ, ਅ- ਅਕਾਲੀ ਦਲ ਨਾਲ ਤਾਂ ਕੋਈ ਧੱਕੇ ਨਹੀਂ ਹੋਇਆ ਜੀ, ਫਾਈਲਾਂ ਹੀ ਨਹੀਂ ਕੋਈ ਜੀ। ਬੰਦਾ ਸਰੇਆਮ ਕਹੀ ਜਾਂਦਾ ਵੀ ਮੇਰੇ ਫਾਈਲਾਂ ਖੋਹ ਲੈ ਗਏ, ਮੇਰਾ ਫੋ- ਮੋਬਾਈਲ ਖੋਹ ਲਿਆ, ਬੰਦਾ ਸਰੇਆਮ ਕਹੀ ਜਾਂਦਾ ਤੇ ਉਹ ਕਹੀ ਜਾਂਦੇ ਹੈਂ, ਉਹ ਕਹੀ ਜਾਂਦੇ ਨੇ ਅੰਦਰ ਪੀਸਫੁਲ, ਬਾਹਰ ਪੀਸਫੁਲ ਆ।
ਫੈਲਾਂ ਖੋਈਆਂ, ਮੋਬਾਈਲ ਖੋਇਆ, ਮੈਨੂੰ ਫੜ ਲਿਆ, ਮੈਂ ਜਾਨ ਬਚਾ ਕੇ ਭੱਜਿਆ ਆਪਣੀ।
ਨਾਲ ਦੀ ਨਾਲ ਚੱਲਦੇ ਔਨ ਕੈਮਰਿਆਂ ਦੇ ਵਿੱਚ ਅੰਦਰੋਂ ਕਾਂਗਰਸ ਦੇ ਕੈਂਡੀਡੇਟ ਆਏ ਦੋ, ਕਹਿੰਦੇ ਸਾਡੀਆਂ ਫਾਈਲਾਂ ਖੋਹ ਲਈਆਂ। ਮਤਲਬ ਕਮਾਲ ਆ ਮੇਰੇ ਯਾਰ, ਮੈਂ- ਮਤਲਬ
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਚੋਣ ਕਮਿਸ਼ਨ ਨੂੰ ਬੇਨਤੀ ਆ, ਮੇਰੀ ਮੇਰੀ ਬੇਨਤੀ ਆ ਚੋਣ ਕਮਿਸ਼ਨ ਨੂੰ, ਘਨੌਰ ਹਲਕੇ ਦੀ ਇਹ ਚੋਣ ਰੱਦ ਕਰੀ ਜਾਵੇ, ਘਨੌਰ ਹਲਕੇ ਦੀ ਇਹ ਚੋਣ ਜਿਹੜੀ ਰੱਦ ਕਰੀ ਜਾਵੇ, ਕਿਉਂਕਿ ਇੱਥੇ ਲੋਕਤੰਤਰ ਦਾ ਘਾਣ ਹੋ ਚੁੱਕਿਆ, ਫਾਈਲਾਂ ਪਾੜੀਆਂ ਜਾ ਚੁੱਕੀਆਂ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੇਖੋ
ਅਸੀਂ ਰੱਬ ਅੱਗੇ ਦੁਆ ਕਰਦੇ ਹਾਂ ਵੀ ਕੋਈ ਗੱਲ ਨਹੀਂ, ਸਮਾਂ ਬਦਲੂਗਾ।
ਹੁਣ ਦੱਸੋ ਹੁਣ ਇਹ ਬਾਈ ਜੀ, ਬਾਈ ਜੀ ਕਾਂਗਰਸ ਤੋਂ ਨੇ, ਚਲੋ ਸਤਿਕਾਰਯੋਗ ਨੇ।
ਲੇਡੀਜ਼ ਦੇ ਵਾਲ ਪੱਟੇ ਗਏ। ਨਹੀਂ, ਬਿਲਕੁਲ ਜੀ, ਇਹ ਸਤਿਕਾਰ ਕਰਦੇ ਹਾਂ ਅਸੀਂ ਅਸੀਂ
ਨਹੀਂ, ਲੋਕਤੰਤਰ ਦੇਖੋ, ਲੋਕਤੰਤਰ ਆ, ਫਾਈਲਾਂ ਭਰਨ ਦਾ ਅਧਿਕਾਰ ਸਾਰਿਆਂ ਦਾ, ਸਭ ਦਾ। ਅਕਾਲੀ ਦਲ ਦੀਆਂ ਫਾਈਲਾਂ ਪਾੜੀਆਂ, ਐਸਐਚਓ ਕਹਿੰਦਾ ਕੋਈ ਉਹਦਾ ਪੀਸਫੁਲ ਆ, ਇੰਨੇ ਨੂੰ ਕਾਂਗਰਸ ਵਾਲੇ ਬੰਦੇ ਆ ਗਏ,
ਸਾਡੀ ਭਰਜਾਈਆਂ ਦੇ ਵਾਲ ਪੱਟੇ ਗਏ, ਆ ਹਾਲਾਤ ਨੇ ਕੋਈ?
ਹੈਂ, ਧੀਆਂ ਭੈਣਾਂ ਦੇ ਬਾਲ ਪੱਟੇ ਜਾ ਰਹੇ ਨੇ।